ਹਾਂਜੀ ਦੋਸਤੋ, ਇਸ ਟਾਈਮ ਦੀ ਸਭ ਤੋਂ ਵੱਡੀ ਨਿਊਜ਼ ਇਹ ਹੈ ਕਿ 20 ਅਤੇ 21 ਦਸੰਬਰ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਹਾਂਜੀ ਦੋਸਤੋ, ਸਹੀ ਸੁਣ ਰਹੇ ਹੋ, 20 ਅਤੇ 21 ਦਸੰਬਰ ਨੂੰ ਸ਼ਹੀਦੀ ਜੋੜ ਮੇਲਾ ਦੌਰਾਨ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਸਾਰੇ ਸਕੂਲਸ, ਯਾਨੀ ਕਿ ਪ੍ਰਾਈਵੇਟ ਅਤੇ ਸਰਕਾਰੀ ਸਕੂਲਾਂ ਦੇ ਵਿੱਚ 21 ਅਤੇ 20 ਦਸੰਬਰ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਦਾ ਮਤਲਬ ਹੈ ਬੱਚਿਓ ਕਿ ਉਸ ਤੋਂ ਬਾਅਦ ਤੁਹਾਡੇ ਜਿਹੜੇ ਆ ਵਿੰਟਰ ਦੇ ਹੌਲੀਡੇਜ਼ ਵੀ ਸ਼ੁਰੂ ਹੋ ਜਾਣਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 20 ਅਤੇ 21 ਦਸੰਬਰ, 20 ਨੂੰ ਹੈ ਤੁਹਾਡੇ ਸ਼ੁੱਕਰਵਾਰ ਅਤੇ 21 ਤਰੀਕ ਨੂੰ ਹੈ ਸ਼ਨੀਵਾਰ। ਇਸੇ ਤਰ੍ਹਾਂ 22 ਤਰੀਕ ਤੁਹਾਡਾ ਆ ਜਾਏਗਾ ਸੰਡੇ, ਐਤਵਾਰ, ਉਸ ਦਿਨ ਉੱਦਾਂ ਹੀ ਛੁੱਟੀ ਹੋਏਗੀ। ਅਤੇ ਬੱਚਿਓ, 24 ਤੋਂ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਹੌਲੀਡੇਜ਼ ਕਨਫਰਮ ਹੈ। ਸੋ 23 ਤਰੀਕ ਦਾ ਵੀ ਤੁਹਾਡੇ ਬਹੁਤ ਸਾਰੇ ਆਲਮੋਸਟ ਸਕੂਲਾਂ ਵਿੱਚ ਛੁੱਟੀ ਕਰ ਦਿੱਤੇ ਜਾਣਗੇ, ਯਾਨੀ ਕਿ ਬੱਚਿਓ, ਕੱਲ੍ਹ ਦਾ ਦਿਨ ਹੀ ਤੁਸੀਂ ਸਕੂਲ ਜਾਓਗੇ, ਉਸ ਤੋਂ ਬਾਅਦ ਤੁਹਾਡੇ ਛੁੱਟੀਆਂ ਸ਼ੁਰੂ ਹੋ ਜਾਣਗੇ। ਸੋ ਬੱਚਿਓ, ਇਹ ਨਿਊਜ਼ ਤੁਹਾਨੂੰ ਕੱਲ੍ਹ ਸਕੂਲ ਦੇ ਵਿੱਚ ਕਨਫਰਮ ਹੋ ਜਾਏਗਾ ਕਿ ਪਰਸੋਂ ਯਾਨੀ 21 20 ਦਸੰਬਰ ਅਤੇ 21 ਦਸੰਬਰ ਨੂੰ ਛੁੱਟੀ ਹੈ ਜਾਂ ਨਹੀਂ। ਇਹ ਓਫੀਸ਼ੀਅਲੀ ਹਲੇ ਐਲਾਨ ਹੋਇਆ ਆ, ਬਹੁਤ ਸਾਰੇ ਗਰੁੱਪਸ ਵਿੱਚ ਆ ਚੁੱਕੇ ਆ ਕਿ 20 ਅਤੇ 21 ਦਸੰਬਰ ਦੀ ਛੁੱਟੀ ਹੋਣ ਜਾ ਰਹੀ ਹੈ। ਬਹੁਤ ਸਾਰੇ ਸਕੂਲਾਂ ਦੇ ਵਿੱਚ ਯਾਨੀ ਕਾਲਜਾਂ ਦੇ ਵਿੱਚ ਜਿਹੜੇ ਐਗਜ਼ਾਮ ਸੀ ਉਹ ਵੀ ਮੁਲਤਵੀ ਕਰ ਦਿੱਤੇ ਗਏ ਆ, ਠੀਕ ਹੈ, ਡੇਟਾ ਉਹਨਾਂ ਦੇ ਚੇਂਜ ਕਰ ਦਿੱਤੇ ਗਏ ਕਿਉਂਕਿ ਛੁੱਟੀ ਹੋ ਰਹੀ ਹੈ 20 ਅਤੇ 21 ਦਸੰਬਰ ਨੂੰ। ਸੋ ਇਸੇ ਦੇ ਨਾਲ ਬੱਚਿਓ, ਤੁਹਾਡੇ ਵੀ ਛੁੱਟੀ ਹੋ ਸਕਦੇ ਆ, ਕਨਫਰਮ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਹੈ। ਸੋ ਬੱਚਿਓ, ਇਹ ਨਿਊਜ਼ ਸੁਣ ਕੇ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ, ਠੀਕ ਹੈ।